ਅੱਜ ਤੁਹਾਨੂੰ ਆਪਾਂ ਦਿਖਾਉਣ ਲੱਗੇ ਹਾਂ ਆਪਣੇ ਪੇਡੇ, ਜੋ ਆਪਾਂ ਨੇ ਲਾਏ ਸੀਗੇ 2 ਸਾਲ ਪਹਿਲਾਂ। ਪੂਰੇ 2 ਸਾਲ ਹੋ ਗਏ ਲੱਗਿਆਂ ਨੂੰ। ਕੁਛ ਵਿੱਚੋਂ ਡੰਗਰਾਂ ਨੇ ਤੋੜਤੇ ਸੀ, ਕੁਛ ਕਾਮਯਾਬ ਹੋ ਗਏ ਸੀ, ਕੁਛ ਆਪਾਂ ਨੇ ਦੁਬਾਰੇ ਲਾਏ। ਉਹਨਾਂ ਦੀ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ। ਇਹ ਆਪਣਾ ਪਿੱਛੇ ਵੱਡਾ ਨਿੰਮ ਹੈ। ਇਹ ਵੀ ਜਦੋਂ ਪਿੱਛੇ ਕਹਿੰਦੇ ਸੀ ਵਾਇਰਸ ਆਇਆ ਜਾਂ ਠੰਡ ਜ਼ਿਆਦਾ ਆ, ਉਹਦੇ ਨਾਲ ਸੁੱਕ ਗਿਆ ਸੀ ਬਿਲਕੁਲ ਹੀ। ਫਿਰ ਇਹ ਆਪਾਂ ਨੇ ਘੜਤਾ ਸੀ, ਯਾਨੀ ਕਿ ਛਾਂਗਤਾ ਸੀ, ਵੱਢਤਾ ਸੀ ਵਿੱਤੋਂ ਤੋਂ, ਉਹ ਲੱਕੜਾਂ ਪਈਆਂ ਨੇ। ਇਹ ਦੁਬਾਰਾ ਫਿਰ ਫੁੱਟਿਆ। ਹੁਣ ਇਹ ਬਹੁਤ ਵਧੀਆ ਫੁੱਟਿਆ, ਪੂਰੀ ਗਰੋਥ ਹੋ ਗਈ। ਲਓ ਤੁਹਾਨੂੰ ਆਪਾਂ ਆਪਣੇ ਛੋਟੇ ਪੇਡੇ ਵੀ ਦਿਖਾਉਂਦੇ ਆ। ਇਹ ਦੇਖੋ ਜੀ, ਆਪਣਾ ਇਹ ਬਾਈ ਕੇਨੂ ਦਾ ਪੇਡਾ ਹੈ। ਇਹਨੂੰ 2 ਸਾਲ ਹੋ ਗਏ, ਐਤਕੀ ਤੀਜਾ ਸਾਲ ਹੈ। ਇਹਨੇ ਦੇਖੋ ਫਲ ਚੱਕਿਆ। ਇਹ ਦੇਖੋ, ਪੂਰਾ ਫਲ ਚੱਕਿਆ, ਪੂਰੇ ਫਲ ਕੇਨੂ ਲੱਗੇ ਹੋਏ ਨੇ, ਦੇਖੋ ਪੂਰੇ। ਆਹ ਦੇਖੋ, ਪੂਰਾ ਫਲ ਚੱਕਿਆ ਹੋਇਆ ਨੇ ਕੇਨੂ ਨੇ। ਇਹਦੇ ਉੱਤੇ ਕੰਡੇ ਨੇ, ਇਹ ਡੰਗਰਾਂ ਨੇ ਤੋੜਿਆ ਨਹੀਂ ਹੈਗਾ ਆਪਣਿਆਂ ਨੇ, ਤਾਂ ਕਰਕੇ ਬਚਤ ਰਹਿ ਗਈ। ਇਹ ਆਪਣਾ ਚੀਕੂ ਹੈ ਇੱਧਰ ਸਾਈਡ ਤੇ, ਇਹ ਵੀ ਇਹਦੇ ਜਿੱਡਾ ਹੀ ਹੋ ਗਿਆ ਸੀਗਾ, ਇਹ ਤੋੜਤਾ ਸੀ ਮੱਝਾਂ ਨੇ। ਇਹ ਦੇਖੋ, ਦੁਬਾਰਾ ਇਹ ਲਗਾਇਆ ਆਪਾਂ ਨੇ, ਛੋਟੀ ਹੈ ਹਲੇ। ਆ ਦੇਖੋ, ਇਹ ਆਪਣਾ ਚੀਕੂ ਆ ਗਿਆ। ਇਹ ਅਮਰੂਦ ਆ, ਅਮਰੂਦ ਨੇ ਵੀ ਐਤਕੀ ਵਧੀਆ ਫਲ ਦਿੱਤਾ। ਫਿਰ ਇਹ ਥੋੜਾ ਜਿਹਾ ਮੈਸਾਂ ਦੀ ਚਪੇਟ ਚ ਆ ਗਿਆ ਤੀਗਾ। ਆ ਦੇਖੋ, ਦੁਬਾਰੇ ਫੇਰ ਇਹਨੇ ਫਲ ਚੱਕ ਰੱਖਿਆ। ਦੇਖੋ, ਪਹਿਲਾਂ ਇੱਕ ਵਾਰੀ ਇਹਨੇ ਫਲ ਦੇਤਾ ਗਰਮੀ 'ਚ, ਵਧੀਆ ਮਿੱਠਾ। ਇਹ ਆਪਣਾ ਆ ਗਿਆ ਨਿੰਬੂ ਦਾ ਬੂਟਾ। ਆ ਦੇਖੋ, ਨਿੰਬੂ ਵੀ ਕਿੰਨੇ ਲੱਗੇ ਹੋਏ ਨੇ। ਇਹ ਤੇ ਤਾਂ ਦੂਸਰੇ ਸਾਲ ਹੀ ਲੱਗੇ ਸੀਗੇ ਨਿੰਬੂ, ਬਹੁਤ ਉੱਤਰਦੇ ਨੇ। ਦੇਖੋ, ਪੂਰੇ ਨਿੰਬੂ ਉੱਤਰਦੇ ਨੇ, ਦੇਖ ਸਕਦੇ ਹੋ ਤੁਸੀਂ। ਇਹ ਆਪਣਾ ਆ ਗਿਆ ਜੀ ਅੱਗੇ ਆੜੂ ਦਾ ਪੇਡਾ। ਇਹ ਐਤਕੀ ਚੱਲਿਆ ਦੁਬਾਰੇ। ਇੱਕ ਤਾਂ ਪਹਿਲੇ ਸਾਲ ਐਡਾ ਹੀ ਹੋ ਗਿਆ ਸੀ ਜਿੱਡਾ ਹੁਣ ਹੈ। ਇਹ ਫਿਰ ਪਤਾ ਨਹੀਂ ਕੀ ਕਾਰਨ ਹੋਇਆ, ਸੁੱਕ ਗਿਆ ਆਪਣੇ ਆਪ। ਸੁੱਕਣ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਣਾ, ਇਹ ਫਿਰ ਮੈਂ ਉੱਪਰੋਂ ਕੱਟਤਾ। ਇਹ ਆ ਦੇਖੋ, ਇਹ ਸੁੱਕੀਆਂ ਹੋਈਆਂ ਟਾਹਣੀਆਂ ਵਿੱਚ ਪਈਆਂ ਨੇ। ਆ ਦੇਖੋ, ਇਹ ਪਈ, ਇਹ ਆ ਪਈ ਤੇ ਇੱਕ ਆ ਪਈ। ਐਡਾ ਵੱਡੀ ਹੋ ਕੇ ਸੁੱਕ ਗਿਆ ਇਹ। ਸੁੱਕਣ ਤੋਂ ਬਾਅਦ ਫਿਰ ਮੈਂ ਇਹ ਉੱਤੋਂ ਕੱਟਤਾ। ਇਸ ਵਾਰ ਇਹ ਫਿਰ ਫੁੱਟਿਆ ਆ। ਦੇਖੋ, ਇਹ ਪਤਾ ਨਹੀਂ ਲੱਗਿਆ ਕੀ ਕਾਰਨ ਤੋਂ ਸੁੱਕਿਆ। ਜੇ ਕਿਸੇ ਵੀਰ ਨੂੰ ਪਤਾ ਹੋਵੇ ਤਾਂ ਯਾਰ ਜ਼ਰੂਰ ਦੱਸਿਓ। ਇਹ ਆਪਣੀ ਆ ਗਈ ਝਾੜ ਕਰੇਲਿਆਂ ਦੀ, ਬਾੜ ਕਰੇਲਿਆਂ ਦੀ ਬੇਲ। ਕੁਛ ਇੱਥੇ ਸੀਆਂ ਇਹਦੇ ਵਿੱਚ ਆੜੂ ਦੇ, ਉਹ ਮੈਂ ਪੱਟਤੀਆਂ, ਇਹ ਰੱਖ ਲਈਆਂ ਦੋ ਬਾਹਰ। ਇਹ ਆਪਾਂ ਨੇ ਇਸ ਸਾਲ ਲਗਾਇਆ ਅਨਾਰ। ਦੇਖੋ, ਇਹ ਬਹੁਤ ਵਧੀਆ ਚੱਲਿਆ, ਇਸ ਸਾਲ ਲਾਇਆ ਆਪਾਂ ਨੇ। ਦੇਖਦੇ ਹਾਂ ਕਿੰਨੇ ਸਾਲਾਂ 'ਚ ਹੁੰਦਾ, ਕਿਵੇਂ ਹੁੰਦਾ। ਦੇਖੋ, ਇਹ ਆਪਣਾ ਯਾਰ ਆ ਗਿਆ ਆਲੂ ਬੁਖਾਰਾ ਵੀਰੇ। ਆਲੂ ਬੁਖਾਰੇ ਨੇ ਵੀ ਪੱਤੇ ਕੱਢ ਲਏ ਨੇ, ਦੇਖੋ ਨਵੇਂ। ਆ ਦੇਖੋ, ਆਲੂ ਬੁਖਾਰੇ ਨੇ ਪੱਤੇ ਕੱਢ ਲਏ। ਇਹ ਇਹ ਆ ਗਈ ਆਪਣੀ ਨਾਸ਼ਪਤੀ। ਦੇਖੋ, ਇਹਨੇ ਨਹੀਂ ਹਾਲੇ ਤੱਕ ਕੋਈ ਪੱਤਾ ਕੱਢਿਆ ਯਾਰ, 2 ਮਹੀਨੇ ਵਾਂਗੂ ਹੋ ਗਏ ਲੱਗੀ ਨੂੰ, ਖੜੀ ਵੀ ਹਰੀ ਹੈ ਨਾ ਇਹ ਸੁੱਕੀ, ਬਸ ਐਦਾਂ ਹੀ ਖੜੀ ਹੈ। ਕਿਸੇ ਵੀਰ ਭਾਈ ਨੂੰ ਪਤਾ ਹੋਵੇ ਇਹ 'ਚ ਕੀ ਪਾਇਆ ਜਾਵੇ ਤਾਂ ਉਹ ਜ਼ਰੂਰ ਦੱਸਿਓ। ਇਹ ਆਪਣੇ ਕੁੱਲ ਹੋ ਗਏ ਅੱਠ ਪੇਡੇ, ਪੰਜ ਪੇਡੇ ਆਪਾਂ ਨੇ ਹੋਰ ਲਗਾਉਣੇ ਨੇ ਇੱਧਰ ਲੰਬੇ, ਉਹ ਚੀਕੂ ਦੀ ਸੇਧ ਤੱਕ। ਉਹ ਆਪਾਂ ਕੀ ਕੀ ਫਲ ਲਾਈਏ ਦੱਸੋ ਯਾਰ। ਇਹ ਆਪਾਂ ਨੇ ਅੱਠ ਲਾ ਰੱਖੇ ਨੇ, ਚੀਕੂ ਦਾ, ਕੇਨੂ ਦਾ, ਅਮਰੂਦ ਦਾ, ਨਿੰਬੂ ਦਾ, ਆੜੂ ਦਾ, ਅਨਾਰ ਦਾ, ਨਾਸਪਤੀ ਦਾ, ਆਲੂ ਬੁਖਾਰੇ ਦਾ। ਹੁਣ ਕੁਝ ਸਮਝ ਨਹੀਂ ਆ ਰਿਹਾ ਕਿ ਕਿਹਦਾ ਕਿਹਦਾ ਪੇਡਾ ਆਪਾਂ ਲਗਾਈਏ, ਉਹ ਦੱਸਿਓ ਤੁਸੀਂ। ਤੇ ਇਹਨਾਂ ਦੀ ਥੋੜ੍ਹੀ ਜਿਹੀ ਗਰੋਥ ਵਾਸਤੇ ਕੀ ਦਵਾਈ ਪਾਈਏ, ਉਹ ਵੀ ਦੱਸਿਓ। ਧੰਨਵਾਦ ਬਾਈ ਸਾਰਿਆਂ ਦਾ।